ਆਪਾਂ ਸਾਰੇ ਪੇਰੈਂਟਸ ਨੂੰ ਪਤਾ ਹੋਣਾ ਕਿ ਕੱਲ ਕੀ ਆਪਣੇ ਬੱਚੇ, ਤੁਹਾਡੇ ਬੱਚੇ ਸੀ ਤੇ ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਇਹ ਕੱਲ ਕੀ ਕਰਨ ਲੱਗੇ ਸੀ। ਦੇਖੋ, ਅਹ ਜਿਹੜਾ ਕੱਲ ਤੁਹਾਡੇ ਬੱਚਿਆਂ ਨੇ ਉੱਥੇ ਇੱਕ ਲੜਾਈ ਨੂੰ ਅੰਜਾਮ ਦੇਣ ਲੱਗੇ ਸੀ, ਇਹਦਾ ਸਾਡੀ ਪੁਲਿਸ ਜਿਹੜੀ ਸੀ, ਪੀਸੀਆਰ ਸਾਡੀ ਜਿਹੜੀ ਪਾਰਟੀ ਸੀ, ਮੌਕੇ ਤੇ ਪਹੁੰਚ ਗਈ ਤੇ ਉਹਦੇ ਕਰਕੇ ਜਿਹੜੀ ਇਹ ਘਟਨਾ ਜਿਹੜੀ ਘ- ਬਚ ਗਈ। ਤੇ ਇਹਦੇ ਚ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਅਸੀਂ ਹੁਣ ਬੈਠ ਕੇ ਇੱਕ ਫੈਸਲਾ ਲਿਆ ਹੈ, ਉਹਦੇ 'ਚ ਇਹ ਵੀ ਤੁਹਾਡੇ ਬੱਚੇ ਜਿਹੜੇ ਪਲੱਸ ਵਨ ਪਲੱਸ ਟੂ ਦੇ ਨੇ ਤੇ ਇਹਨਾਂ ਦੇ ਫਿਊਚਰ ਨੂੰ ਵੇਖਦੇ ਹੋਏ ਇਹਨਾਂ ਨੂੰ ਇੱਕ ਵਾਰੀ ਅਸੀਂ ਮਾਫ ਕਰਦੇ।
ਪੁਲਿਸ ਦੀ ਕਾਰਵਾਈ ਬਹੁਤ ਸ਼ਲਾਘਾਯੋਗ ਆ ਜੀ। ਬੱਚੇ ਕਾਲਜ ਦੇ ਵਿੱਚ ਲੜਾਈ ਝਗੜਾ ਕਰ ਰਹੇ ਸੀ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਉਹਨੂੰ ਕਾਬੂ ਕਰ ਲਿਆ ਤੇ ਕੋਈ ਮਾਲੀ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਅਸੀਂ ਆਪਣੇ ਬੱਚਿਆਂ ਦੀ ਪੂਰੀ ਦੇਖ ਰੇਖ ਕਰਾਂਗੇ ਮਗਰ ਆ ਕੇ। ਉਹ ਸਮਾਂ ਇਹੋ ਜਿਹਾ ਸੀ ਕਿ ਅਸੀਂ ਖੇਤੀਬਾੜੀ ਨਾਲ ਰਿਲੇਟਡ ਹਾਂ, ਕਣਕ ਬੀਜਣ ਦਾ ਸਮਾਂ ਸੀਗਾ, ਕਣਕ ਦੀ ਬਿਜਾਈ ਵਿੱਚ ਉਹਦੇ ਕਰਕੇ ਬੱਚਿਆਂ ਦਾ ਨਹੀਂ ਧਿਆਨ ਦਿੱਤਾ ਗਿਆ। ਹੁਣ ਅਸੀਂ ਇਹਨਾਂ ਦੇ ਨਾਲ ਅਸੀਂ ਮਗਰ ਆਪਣੀ ਪੂਰੀ ਨਿਗਰਾਨੀ ਰੱਖਾਂਗੇ।
ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਦਰਿਆਦਿਲੀ ਦਿਖਾਈ ਹੈ ਵੀ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸਪੀ ਸਾਹਿਬ ਨਾਲ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਭਵਿੱਖ ਖਰਾਬ ਹੋ ਜਾਂਦਾ। ਸਟਾਰਟਿੰਗ ਤੇ ਬੱਚਾ ਮਾੜੀ ਜੀ ਗਲਤੀ ਕਰਦਾ ਹੈ ਤੇ ਉਸ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਹੈ। ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਪੁਲਿਸ ਦਾ ਵੀ ਜਿਹੜਾ ਸਾਰਾ ਐਸਐਸਪੀ ਸਾਹਿਬ ਸਾਰਾ ਇਹਨਾਂ ਨੇ ਬੈਠ ਕੇ ਰਾਤ ਮੀਟਿੰਗ ਕੀਤੀ ਹੈ, ਉਹਦੇ ਵਿੱਚ ਇਹ ਕਿਹਾ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਮਾਫੀ ਦਈਏ ਵੀ ਚਲੋ ਪਹਿਲੀ ਇਹਨਾਂ ਦੀ ਗਲਤੀ ਹੈ। ਅੱਠ ਦਿਨ ਦੀ ਇੱਕ ਪਨਿਸ਼ਮੈਂਟ ਲਾਈ ਹੈ। ਸੋਚਦੇ ਹਾਂ ਵੀ ਇਹ ਬਹੁਤ ਚੰਗੀ ਗੱਲ ਹੈ ਜਦੋਂ ਇਹ ਦੋ ਦੋ ਤਿੰਨ ਤਿੰਨ ਘੰਟੇ ਨਾਲ ਟ੍ਰੈਫਿਕ ਦੇ ਕੰਮ ਕਰਨਗੇ ਸੱਤ ਦਿਨ, ਠੀਕ ਹੈ, ਆਪਦੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ ਤੇ ਉੱਥੋਂ ਸਮਾਜ ਵਾਸਤੇ।
ਇਹ ਕੱਲ ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ ਦੇ ਅ, ਕੋਈ ਦੁਪਹਿਰ ਦਾ ਟਾਈਮ ਸੀਗਾ। ਅ, ਸਕੂਲ ਦੇ ਬਾਹਰ ਕੁਝ ਅ, ਦੋ ਤਿੰਨ ਕਾਰਾਂ ਤੇ ਸਟੂਡੈਂਟ ਆਉਂਦੇ ਨੇ ਤੇ ਸਕੂਲ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ, ਜਿਨ੍ਹਾਂ ਕੋਲ ਕੋਈ ਅ, ਆਪਣੇ ਤੇਜ਼ ਹਥਿਆਰ ਸੀਗੇ। ਤੇ ਜਦੋਂ ਅ, ਸਾਡੀ ਉਸੇ ਟਾਈਮ ਸਾਡੀ ਪੀਸੀਆਰ ਪਾਰਟੀ ਨੂੰ ਮੈਸੇਜ ਮਿਲਦਾ ਤੇ ਅ, ਉਸ ਸਾਡੀ ਪੀਸੀਆਰ ਪਾਰਟੀ ਇੰਨੀ ਐਕਟਿਵ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੀਸੀਆਰ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਭੱਜਦੇ ਨੇ ਤੇ ਸਾਡੀ ਇੱਕ ਪੀਸੀਆਰ ਪਾਰਟੀ ਦਾ ਇੱਕ ਮੋਟਰਸਾਈਕਲ ਸੀ, ਉਹਨੂੰ ਵੀ ਇਹ ਹਿੱਟ ਕਰਦੇ ਨੇ, ਪਰ ਉਹਦੇ 'ਚ ਕੋਈ ਨੁਕਸਾਨ ਨਹੀਂ ਹੋਇਆ ਸਾਡੇ ਪੀਸੀਆਰ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਜਵਾਨਾਂ ਦਾ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸ਼ਾਮ ਨੂੰ ਸਾਰੇ ਬੱਚਿਆਂ ਨੂੰ ਰਾਉਂਡ ਅਪ ਕਰਦੇ ਹਾਂ। ਰਾਉਂਡ ਅਪ ਕਰਕੇ ਅਸੀਂ ਇਹਨਾਂ ਨੂੰ ਜਿਹੜੀ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਹੁਣ ਹੁਣ ਤੱਕ ਇਹ ਆਇਆ ਵੀ ਇਹਨਾਂ ਦੀ ਕੋਈ ਵੈਲਫੇਅਰ ਪਾਰਟੀ ਅ, ਸਾਲਾਨਾ ਹੁੰਦੀ ਹੈ, ਉਸ ਦੇ ਸੰਬੰਧ ਵਿੱਚ ਇਹਨਾਂ ਦੇ ਆਪਸ 'ਚ ਗਰੁੱਪਬਾਜੀ ਬਣੀ ਸਕੂਲ ਦੇ ਵਿੱਚ ਤੇ ਕੋਈ ਇੱਕ ਦੋ ਦਿਨ ਪਹਿਲਾਂ ਇਹਨਾਂ ਦਾ ਤਕਰਾਰ ਹੋਇਆ ਸੀ ਉਸ ਪਾਰਟੀ ਨੂੰ ਲੈ ਕੇ ਤੇ ਇੱਕ ਪਾਰਟੀ ਅੱਜ ਉਸ ਸੰਬੰਧ 'ਚ ਲੜਨ ਆ ਗਈ ਸੀ। ਤੇ ਜਿਨ੍ਹਾਂ ਚੋਂ ਇਹ ਇਹ ਸਾਰੇ ਬੱਚੇ ਨੇ ਅ, ਅਠਾਰਾਂ ਸਾਲ ਤੋਂ ਛੋਟੇ, ਅ, ਕੋਈ ਪਲੱਸ ਵਨ ਦੇ ਨੇ, ਪਲੱਸ ਟੂ ਦੇ ਨੇ। ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਹਦਾਇਤ ਕੀਤੀ ਵੀ ਇਹਨਾਂ ਦੇ ਪੇਰੈਂਟਸ ਨੂੰ, ਇਹਨਾਂ ਦੀ ਮੈਨੇਜਮੈਂਟ ਨੂੰ ਬੁਲਾ ਕੇ, ਜਿਹੜੀ ਹੁਣ ਸਾਡੇ ਇੱਥੇ ਹਾਜ਼ਰ ਨੇ ਪੇਰੈਂਟਸ ਵੀ, ਮੈਨੇਜਮੈਂਟ ਵੀ, ਅਸੀਂ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਹੈ।
ਕ੍ਰਿਮੀਨਲ ਨਹੀਂ ਸੀਗਾ?
ਨਹੀਂ, ਇਹਨਾਂ ਬੱਚਿਆਂ ਦਾ ਕੋਈ ਰਿਕਾਰਡ ਕ੍ਰਿਮੀਨਲ ਨਹੀਂ ਹੈਗੇ। ਇਸ ਕਰਕੇ ਇਹਨਾਂ ਨੂੰ ਰਿਲੀਫ ਦਿੱਤਾ ਗਿਆ ਹੈ ਵੀ ਕਿਉਂ ਇਹਨਾਂ ਫਿਊਚਰ ਨੂੰ ਵੇਖਦੇ ਹੋਏ।